ਫਾਜ਼ਿਲਕਾ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਮੋਟਰਸਾਈਕਲ ਤੇ ਅਵਾਰਾਗਰਦੀ ਕਰਨ ਵਾਲੇ ਇੱਕ ਵਿਅਕਤੀ ਨੂੰ ਥਾਣਾ ਸਿਟੀ ਪੁਲਿਸ ਨੇ ਕਾਬੂ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਨੇ ਦੱਸਿਆ ਕਿ ਬੀਤੀ ਰਾਤ ਗਾਂਧੀ ਨਗਰ ਮੁਹੱਲੇ ਦੇ ਵਿੱਚੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਸ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੁਣ ਇਸ ਨੂੰ ਪੇਸ਼ ਅਦਾਲਤ ਕੀਤਾ ਜਾਏਗਾ ਅਤੇ ਇਸ ਦੇ ਖਿਲਾਫ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਉਹਨਾਂ ਨੇ ਕਿਹਾ ਕਿ ਫਾਜ਼ਿਲਕਾ ਦੇ ਇੱਕ ਮੁਹੱਲਾ ਨਿਵਾਸੀਆਂ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਈ ਮੁਹੱਲਿਆਂ ਦੇ ਵਿੱਚ ਇਹ ਵਿਅਕਤੀ ਘੁੰਮਦਾ ਸੀ ਅਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਬਾਅਦ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਇਹ ਜਿਹੜਾ ਜਸਵਿੰਦਰ ਸਿੰਘ ਨਾਂ ਦਾ ਜਿਹੜਾ ਬੰਦਾ ਹੈ, ਇਹਦਾ ਜਿਹੜਾ ਕਈ ਦਿਨਾਂ ਤੋਂ ਕੰਪਲੇਂਟਾਂ ਆ ਰਹੀਆਂ ਸੀਗੀਆਂ ਸਾਡੇ ਕੋਲ ਕਿ ਸ਼ਹਿਰ ਦੇ ਵਿੱਚ ਅਵਾਰਾਗਰਦੀ ਕਰਦਾ ਤੇ ਲੋਕਾਂ ਨੂੰ ਪਰੇਸ਼ਾਨ ਕਰਦਾ। ਜੇ ਤਹਿਤ ਕੱਲ ਇਹਨੂੰ ਕਾਬੂ ਕਰਕੇ ਰਾਤ ਲੇਟ ਨਾਈਟ ਇਹਨੂੰ ਕਾਬੂ ਕੀਤਾ ਤੇ ਜਿਹੜਾ ਇਹ ਆਪਦੇ ਕੋਈ ਸਪਸ਼ਟ ਜਵਾਬ ਨਹੀਂ ਦੇ ਸਕਿਆ, ਨਾ ਹੀ ਆਪਣਾ ਪੂਰਾ ਐਡਰੈਸ ਦੇ ਸਕਿਆ ਤੇ ਨਾ ਹੀ ਜਿਹੜਾ ਮੇਰੇ ਤਫਤੀਸ਼ੀ ਨੂੰ ਇਹ ਪੂਰਾ ਸੈਟੀਸਫਾਈ ਨਾ ਹੋਣ ਕਰਕੇ ਇਹ ਕੋਈ ਵਾਰਦਾਤ ਦੀ ਜਿਹੜਾ ਤਾਕ ਵਿੱਚ ਵੀ ਹੋ ਸਕਦਾ ਸੀ। ਇਹਨੂੰ ਜਿਹੜਾ ਅਸੀਂ ਪ੍ਰੀਵੈਂਟਿਵ ਐਕਸ਼ਨ ਵਾਸਤੇ ਇਹਨੂੰ ਹੁਣ ਕਰ ਦਿੱਤੇ ਸੀਗਾ। ਹੁਣ ਅਸੀਂ ਮਾਨਯੋਗ ਇਹਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਅਗਲੀ ਕਾਰਵਾਈ।
ਸਰ, ਕੋਈ ਸ਼ਿਕਾਇਤ ਵੀ ਮਿਲੀ ਸੀ ਇਹਦੇ ਖਿਲਾਫ, ਕਹਿੰਦੇ ਵੀ ਇਸ
ਹਾਂ, ਜਿਹੜੇ ਜਿੱਥੇ ਕੋਈ ਗਲੀ ਮਹੱਲੇ 'ਚੋਂ ਇਹ ਲੰਘਦਾ ਸੀ ਜਾਂ ਕੋਈ ਡਾਊਟਫੁਲ ਹੁੰਦਾ ਸੀ, ਉਹ ਸਾਨੂੰ ਸ਼ਿਕਾਇਤਾਂ ਮਿਲੀ ਸੀਗੀ ਤੇ ਉਹਦੇ ਆਧਾਰ ਤੇ ਅਸੀਂ ਜਿਹੜੀ ਕਾਰਵਾਈ ਕਰਕੇ
ਕਿੰਨੀਆਂ ਸ਼ਿਕਾਇਤਾਂ ਸਰ ਮਿਲੀਆਂ ਸੀ?
ਇੱਕ ਹੀ ਸ਼ਿਕਾਇਤ ਸੀਗੀ। ਤੇ ਪਰ ਕਾਫੀ ਜਿਹੜੇ ਮਹੱਲੇ ਵਾਲੇ ਜਿਹੜੇ ਆਏ ਸੀ ਲੋਕ 12-14 ਜਣੇ, ਤੇ ਉਹ ਦੱਸ ਰਹੇ ਵੀ ਕਾਫੀ ਚਿਰ ਤੋਂ ਇਹ ਮਹੀਨੇ ਤੋਂ ਚੱਕਰ ਲਾਉਂਦਾ ਤੇ ਫਿਰ ਇਹ ਹੋਰ ਵੀ ਜਿਹੜੇ ਇਹਦੀ ਖੁਫੀਆ ਪੜਤਾਲ ਕੀਤੀ ਗਈ ਤੇ ਹੋਰ ਮਹੱਲਿਆਂ ਦੇ ਵਿੱਚ ਵੀ ਇਹ ਜਿਹੜਾ ਚੱਕਰ ਲਾਉਂਦਾ ਸੀ, ਕੋਈ ਵਾਰਦਾਤ ਦੀ ਫਰਾਕ 'ਚ ਸੀਗਾ।
ਜੀ, ਕੀ ਕੀ ਬਰਾਮਦ ਹੋਇਆ ਸਰ ਇਹਦੇ ਕੋਲੋਂ?
ਇਹਦੇ ਕੋਲ ਇੱਕ ਮੋਟਰਸਾਈਕਲ ਹੀ ਸੀਗਾ।
ਠੀਕ। ਕੋਈ ਹਥਿਆਰ ਵਗੈਰਾ ਨਹੀਂ ਬਰਾਮਦ ਹੋਇਆ?
ਹਾਂ, ਨਹੀਂ, ਹੋਰ ਨਹੀਂ ਕੁਛ।
ਮੋਟਰਸਾਈਕਲ ਚੋਰੀ ਦਾ? ਮੋਟਰਸਾਈਕਲ ਚੋਰੀ ਦਾ ਜਾਂ ਆਪਦਾ ਜੀ?
ਮੋਟਰਸਾਈਕਲ ਇਹਦਾ।